ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਤਾਂ ਇਹ ਹੈ ਕਿ ਸਿੱਖ ਜੇ ਦੂਸਰੇ ਧਰਮ 'ਚ ਕਿਸੇ ਵਿਆਹ ਕਰਾਉਂਦਾ ਤਾਂ ਆਪਣੀ ਪਤਨੀ ਨੂੰ ਉਹ ਸਿੱਖ ਧਰਮ ਦੇ ਵਿੱਚ ਲਿਆਉਣ ਵਾਸਤੇ ਪਿਆਰ ਭਰੇ ਢੰਗ ਨਾਲ ਪ੍ਰੇਰਨਾ ਕਰੇ ਤੇ ਹੌਲੀ-ਹੌਲੀ ਉਹਨੂੰ ਇਸ ਪਾਸੇ ਲੈ ਆਵੇ। ਉਂਝ ਇਹ ਵੀ ਲਿਖਿਆ ਕਿ ਸਿੱਖ ਲੜਕੀ ਦਾ ਸਿੱਖ ਲੜਕੇ ਨਾਲ ਹੀ ਵਿਆਹ ਹੋਣਾ ਚਾਹੀਦਾ, ਪਰ ਇੱਥੇ ਇੱਕ ਪਾਸੇ ਤਾਂ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਹੜਾ ਬੱਜਰ ਕੁਰਹਿਤ ਕਰਦਾ, ਭਾਵ ਕਿ ਦਾੜ੍ਹੀ ਕੇਸ ਆਦਿਕ ਨਹੀਂ ਰੱਖਦਾ, ਉਹ ਬੱਜਰ ਕੁਰਹਿਤ ਵਾਲਾ ਸਿੱਖ ਨਹੀਂ ਹੈ। ਪਰ ਉਹਨਾਂ ਦੇ ਆਨੰਦ ਕਾਰਜ ਹੋ ਰਹੇ ਨੇ ਰੋਜ਼ ਸਾਡੇ ਸਾਹਮਣੇ, ਤੇ ਆਨੰਦ ਕਾਰਜਾਂ ਦੇ ਪਹਿਲਾਂ ਜਾਂ ਪਿੱਛੋਂ ਸ਼ਰਾਬਾਂ ਦੇ ਗੁਲਛਰਰੇ ਵੀ ਉਡਾਏ ਜਾ ਰਹੇ ਨੇ ਤੇ ਦਾਜ ਲਏ ਦਿੱਤੇ ਵੀ ਜਾ ਰਹੇ ਨੇ, ਤੇ ਕਈ ਵਾਰੀ ਧੀਆਂ ਨੂੰ ਨੂੰਹਾਂ ਨੂੰ ਸਾੜਿਆ ਵੀ ਜਾ ਰਿਹਾ ਹੈ ਤੇ ਕਈਆਂ ਨੂੰ ਅਪਮਾਨਿਤ ਕੀਤਾ ਜਾ ਰਿਹਾ, ਇੱਕ ਵਿਆਹ ਕਰਾ ਕੇ ਛੱਡ ਦਿੱਤੀ ਤੇ ਹੋਰ ਲਿਆਂਦੀ ਹੋਰ ਲਿਆਂਦੀ। ਤੇ ਇਹਨਾਂ ਦੇ ਵਿਰੁੱਧ ਕਦੇ ਕੋਈ ਹੁਕਮਨਾਮਾ ਅੱਜ ਤੱਕ ਅਕਾਲ ਤਖਤ ਸਾਹਿਬ ਵੱਲੋਂ ਜਾਂ ਕਿਸੇ ਸਾਧ ਸੰਤ ਵੱਲੋਂ ਇਹੋ ਜਿਹੀਆਂ ਜਿਹੜੇ ਗਲਤ ਲੋਕ ਨੇ ਇਹਨਾਂ ਦੇ ਵਿਰੁੱਧ ਕਦੀ ਕੋਈ ਹੁਕਮਨਾਮਾ ਜਾਰੀ ਨਹੀਂ ਹੋਇਆ। ਲੜਕਾ ਵਿਆਹ ਕਰਾਵੇ ਕਿਸੇ ਦੂਜੇ ਧਰਮ 'ਚ ਤਾਂ ਉਹਦੇ ਵਾਸਤੇ ਵੀ ਕਿ ਲੜਕੀ ਨੂੰ ਆਪਣੇ ਧਰਮ 'ਚ ਲਿਆਉਣ ਦਾ ਜਿੱਥੋਂ ਤੱਕ ਪਿਆਰ ਭਰਿਆ ਢੰਗ ਵਰਤ ਕੇ ਲਿਆਉਣ ਦਾ ਯਤਨ ਕਰੇ। ਜੇ ਕੋਈ ਲੜਕੀ ਦੂਜੇ ਧਰਮ 'ਚ ਵਿਆਹ ਕਰਾਉਂਦੀ ਹੈ ਤਾਂ ਉਹ ਵੀ ਪਿਆਰ ਭਰੇ ਢੰਗ ਨਾਲ ਉਸ ਲੜਕੇ ਨੂੰ ਆਪਣੇ ਧਰਮ ਦੇ ਵਿੱਚ ਲਿਆਉਣ ਦਾ ਯਤਨ ਕਰੇ। ਪਰ ਜ਼ੋਰ ਦੂਜੇ ਵੀ ਉਹੀ ਲਾਉਂਦੇ ਨੇ, ਹੋ ਸਕਦਾ ਤੁਹਾਨੂੰ ਉਧਰਲੇ ਪਾਸੇ ਲੈ ਜਾਣ। ਇੱਕ ਗੱਲ ਜ਼ਰੂਰ ਹੈ ਕਿ ਦੂਜੇ ਧਰਮ ਦੇ ਵਿੱਚ ਜਾ ਕੇ ਨਾ ਮਾਨਸਿਕ ਬਣਤਰ ਵੱਖੋ ਵੱਖਰੀ ਹੁੰਦੀ ਹੈ, ਪਾਲਣਾ ਪੋਸਣਾ ਵੱਖਰੀ ਹੁੰਦੀ ਹੈ, ਧਰਮ ਦੇ ਅਸੂਲ ਵੱਖਰੇ ਹੁੰਦੇ ਨੇ। ਪਹਿਲਾਂ ਪਹਿਲਾਂ ਤਾਂ ਪਿਆਰ ਦੇ ਵੇਗ ਵਿੱਚ ਲੜਕਾ ਲੜਕੀ ਵਿਆਹ ਕਰਾ ਲੈਂਦੇ ਨੇ, ਪਰ ਇਹ ਧਰਮ ਤੋਂ ਬਾਹਰ ਜਾ ਕੇ ਬਹੁਤੇ ਵਿਆਹ ਸਫਲ ਨਹੀਂ ਹੁੰਦੇ। ਕੋਈ ਵਿਰਲਾ ਹੈ ਜਿਹੜਾ ਸਫਲ ਹੁੰਦਾ, ਨਹੀਂ ਤਾਂ ਮਗਰੋਂ ਦੋਵਾਂ ਧਿਰਾਂ 'ਚ ਰੋਣਾ ਪੈਂਦਾ, ਪਛਤਾਵਾ ਹੋ ਜਾਂਦਾ। ਬਹੁਤ ਸੰਭਲ ਕੇ ਸੋਚ ਵਿਚਾਰ ਕਰਕੇ ਆਪਣੇ ਮਾਤਾ ਪਿਤਾ ਦੀ ਸਲਾਹ ਦੇ ਨਾਲ ਹੀ ਇਹ ਕੰਮ ਕਰਨਾ ਚਾਹੀਦਾ, ਜਲਦਬਾਜ਼ੀ ਚ ਆ ਕੇ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਬਿਲਕੁਲ ਜੀ, ਬਖੂਬੀ ਬਹੁਤ ਵਧੀਆ ਜਿਹੜਾ ਤੁਸੀਂ ਆਨਸਰ ਦਿੱਤਾ ਇਹਦਾ, ਤੇ ਆਸ ਕਰਦਾ।